ਉੱਪਰ ਇੱਕ ਦੁਕਾਨ ਹੈ ਜਿਹੜੀ ਮਦਨ ਮੋਹਨ ਜੀ ਦੀ ਕਰਿਆਨੇ ਦੀ, ਉਸ ਦੇ ਉੱਪਰ ਜਿਹੜੇ ਦੋ ਸ਼ਖਸ ਆਏ ਜਿਨ੍ਹਾਂ ਕੋਲੇ ਕੋਈ ਪਿਸਤੌਲਨੁਮਾ ਚੀਜ਼ ਸੀਗੀ, ਉਸ ਉਹਦੀ ਅਸੀਂ ਸੀਸੀਟੀਵੀ ਫੁਟੇਜ ਜਿਹੜੀ ਸਾਨੂੰ ਮਿਲੀ ਹੈ।
ਦੇਰ ਸ਼ਾਮ ਮੋਗਾ ਸ਼ਹਿਰ ਦੇ ਬਾਘਾ ਪੁਰਾਣਾ ਚੰਨੂਵਾਲਾ ਰੋਡ ਤੇ ਸਥਿਤ ਇੱਕ ਕਰਿਆਨੇ ਦੀ ਦੁਕਾਨ ਨੂੰ ਦੋ ਨਕਾਬਪੋਸ਼ ਵਿਅਕਤੀਆਂ ਨੇ ਪਿਸਤੌਲ ਦੀ ਨੋਕ ਤੇ ਨਿਸ਼ਾਨਾ ਬਣਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਸ ਦੀ ਪੁਲਿਸ ਜਾਂਚ ਕਰ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸਦਰ ਦੇ ਮੁਖੀ ਜਸਵਿੰਦਰ ਸਿੰਘ ਨੇ ਦੱਸਿਆ ਕਿ ਬੀਤੀ ਦੇਰ ਸ਼ਾਮ ਦੋ ਨਕਾਬਪੋਸ਼ ਵਿਅਕਤੀ ਚੰਨੂਵਾਲਾ ਰੋਡ ਸਥਿਤ ਮਦਨ ਮੋਹਨ ਕਰਿਆਨਾ ਦੀ ਦੁਕਾਨ 'ਚ ਦਾਖਲ ਹੋਏ, ਪਿਸਤੌਲ ਦਿਖਾ ਕੇ ਦੁਕਾਨ ਤੇ ਆ ਗਏ ਅਤੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ ਤੇ ਉਹ ਆਪਣੀਆਂ ਟੀਮਾਂ ਤਾਇਨਾਤ ਕਰ ਦਿੱਤੀਆਂ ਹਨ ਉਹਨਾਂ ਵੱਲੋਂ ਤੇ ਸੀਸੀਟੀਵੀ ਦੇ ਆਧਾਰ ਤੇ ਮੁਲਜ਼ਮਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਇਹ ਤੁਸੀਂ ਵੇਖ ਸਕਦੇ ਹੋ ਸੀਸੀਟੀਵੀ ਫੁਟੇਜ ਤੋਂ ਲਈਆਂ ਤਸਵੀਰਾਂ ਕਿ ਕਿੱਥੇ ਦੋਸ਼ੀ ਕਿਵੇਂ ਦੁਕਾਨਦਾਰ ਦੇ ਨਾਲ ਖਿੱਚਧੂਹ ਕਰਕੇ ਵਾਰਦਾਤ ਨੂੰ ਅੰਜਾਮ ਦੇ ਗਏ।
ਸਰ, ਅੱਜ ਸ਼ਾਮ ਨੂੰ ਇੱਕ ਵਾਰਦਾਤ ਹੋਈ ਆ, ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਕੀ ਮਾਮਲਾ ਹੋਇਆ ਸਰ ਸਾਰਾ?
ਅੱਜ ਸ਼ਾਮ ਕਰੀਬ ਸਾਢੇ ਛੇ ਵਜੇ ਦੇ ਕਰੀਬ ਇੱਥੇ ਸਾਡੇ ਬਾਘਾ ਪੁਰਾਣਾ ਤੇ ਚੰਨੂਵਾਲਾ ਰੋਡ ਦੇ ਉੱਪਰ ਇੱਕ ਦੁਕਾਨ ਹੈ ਜਿਹੜੀ ਮਦਨ ਮੋਹਨ ਜੀ ਦੀ ਕਰਿਆਨੇ ਦੀ, ਉਸ ਦੇ ਉੱਪਰ ਜਿਹੜੇ ਦੋ ਸ਼ਖਸ ਆਏ ਜਿਨ੍ਹਾਂ ਕੋਲੇ ਕੋਈ ਪਿਸਤੌਲਨੁਮਾ ਚੀਜ਼ ਸੀਗੀ, ਉਸ ਉਹਦੀ ਅਸੀਂ ਸੀਸੀਟੀਵੀ ਫੁਟੇਜ ਜਿਹੜੀ ਸਾਨੂੰ ਮਿਲੀ ਹੈ, ਇੱਕ ਵੀਡੀਓ ਜਿਹੜੀ ਵਾਇਰਲ ਹੋਈ ਹੈ, ਅਸੀਂ ਉਹ ਵੀਡੀਓ ਨੂੰ ਦੇਖ ਕੇ ਤੇ ਅਸੀਂ ਉਹਦੇ ਅੱਗੇ ਜਿਹੜੀ ਕਾਰਵਾਈ ਕਰ ਰਹੇ ਹਾਂ। ਸੋ ਮੇਰੀ ਦੁਕਾਨਦਾਰ ਦੇ ਨਾਲ ਵੀ ਗੱਲ ਹੋ ਗਈ ਸੀਗੀ। ਸੋ ਦੁਕਾਨਦਾਰ ਨੇ ਸਾਨੂੰ ਇਹੀ ਦੱਸਿਆ ਕਿ ਇਹ ਜਿਹੜੇ ਦੋ ਸ਼ਖਸ ਆਏ ਸਾਨੂੰ ਮੈਨੂੰ ਮਾਰਤਾ ਮਾਰਤਾ ਕਰਕੇ ਤੇ ਜਿਹੜਾ ਮੇਰੇ ਕੋਲੋਂ ਇੱਕ ਬੈਗ ਸੀਗਾ, ਲਿਫਾਫਾ ਸੀਗਾ, ਉਹ ਲੈ ਗਏ। ਉਹਦੇ ਵਿੱਚ ਕੋਈ ਕੈਸ਼ ਵਗੈਰਾ ਤਾਂ ਕੋਈ ਜ਼ਿਆਦਾ ਨਹੀਂ ਸੀਗਾ, ਪਰ ਕਾਗਜ਼ ਪੱਤਰ ਕਹਿੰਦੇ ਸਾਡੇ ਉਹਦੇ ਵਿੱਚ ਜ਼ਰੂਰ ਸੀਗੇ, ਉਹ ਇਹ ਜ਼ਰੂਰ ਸਾਡੇ ਤੋਂ ਖੋਹ ਕੇ ਜਿਹੜੇ ਲੈ ਕੇ ਗਏ ਆ। ਅਸੀਂ ਸੀਸੀਟੀਵੀ ਫੁਟੇਜ ਦੇ ਜਿਹੜੀ ਟੀਮਾਂ ਲਾ ਦਿੱਤੀਆਂ ਗਈਆਂ, ਅੱਗੇ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਉਹ ਅਸੀਂ ਬਿਆਨ ਲਿਖ ਕੇ ਇਹਨਾਂ ਦਾ ਅਸੀਂ ਪਰਚਾ ਦਰਜ ਕਰਕੇ ਜਲਦੀ ਜਲਦੀ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।